ਮੈਂ ਸੁਣਿਆ ਔਲਖ ਸਾਹਿਬ ਹੁਣ ਬਾਬੇ ਵੀ ਸੁਰਖੀਆਂ ਚ ਆਉਣ ਲੱਗ ਗਏ।
ਬਿਲਕੁਲ ਸਹੀ ਗੱਲ ਹੈ ਜੀ। ਇੱਕ ਆਪਣੇ ਅਠੱਤਰ ਸਾਲ ਦੇ ਬਾਬਾ ਫੜਿਆ ਗਿਆ ਜੀ ਆਪਣੇ ਕੈਨੇਡਾ 'ਚ।
ਅੱਛਾ ਜੀ।
ਬੇਸਿਕਲੀ ਕੀ ਹਾਂ, ਆਪਣੇ ਭਾਈਚਾਰੇ ਲਈ ਬਹੁਤ ਸ਼ਰਮ ਵਾਲੀ ਗੱਲ ਹੈ ਜੀ।
ਹੂੰ
ਉਹਨਾਂ ਦਾ ਨਾਮ ਹਰਮੰਦਰ ਸਿੰਘ ਹੈ ਜੀ।
ਅੱਛਾ ਜੀ।
ਉਹ ਕੀ ਕਰਦੇ ਸੀਗੇ, ਪਾਰਕ 'ਚ ਜਾਂਦੇ ਸੀਗੇ ਤੇ ਉੱਥੇ ਛੋਟੀਆਂ ਬੱਚੀਆਂ ਨੂੰ ਲੱਭਦੇ ਸੀਗੇ ਜੀ ਗਲਤ ਗਲਤ ਕੰਮਾਂ ਵਾਸਤੇ।
ਹੂੰ ਅੱਛਾ। ਓ ਹੋ ਹੋ।
ਤੇ ਉਹਨਾਂ ਨੇ ਇੱਕ ਕੇਸ ਸਾਹਮਣੇ ਆਇਆ ਵੀ ਬਾਰਾਂ ਸਾਲ ਦੀ ਬਾਰਾਂ ਸਾਲ ਤੋਂ ਘੱਟ ਉਮਰ ਦੀ ਕੁੜੀ ਨੂੰ ਪਾਰਕ 'ਚ ਦੋ ਸਰਟਨ ਟਾਈਮ ਤੇ, ਮਤਲਬ ਜਿਵੇਂ ਫੋਰ ਐਗਜ਼ਾਮਪਲ ਅੱਜ ਜਾਂ ਕੱਲ੍ਹ ਜਾਂ ਕੱਲ੍ਹ ਜਾਂ ਪਰਸੋਂ ਜਾਂ ਇੱਕ ਨਹੀਂ, ਮਤਲਬ ਅਗਲੇ ਦਿਨ ਵੀ, ਉਹਨਾਂ ਨੇ ਦੋ ਵਾਰੀ ਸੈਕਸੁਅਲੀ ਅਸੌਲਟ ਕੀਤਾ ਹੈ।
ਹੂੰ ਹੂੰ
ਦੋ ਵਾਰ ਉਸ ਬੱਚੀ ਦਾ ਬਾਰਾਂ ਸਾਲ ਤੋਂ ਥੱਲੇ ਰੇਪ ਕੀਤਾ ਹੈ ਜੀ।
ਓ ਹੋ ਹੋ।
ਇਹ ਰਿਪੋਰਟ ਹੋਇਆ ਤੇ ਪੁਲਿਸ ਹਜੇ ਹੋਰ ਵਿਕਟਮ ਵੀ ਲੱਭ ਰਹੀ ਹੈ ਜਾਂ ਹੋਰ ਬੱਚੀਆਂ ਵੀ ਲੱਭ ਰਹੀ ਹੈ ਵੀ ਜਿਹੜੀਆਂ ਉਸ ਬਾਬੇ ਨੇ ਅਹ, ਮਤਲਬ ਬਾਬੇ ਦੀ ਉਸ ਚਪੇਟ ਚ ਆਈਆਂ ਹੋ ਸਕਦੀਆਂ ਜਾਂ ਉਹ ਨਾਲ ਰਿਲੇਟ ਹੋ ਸਕਦੀਆਂ।
ਹੂੰ।